Audio Jungle.
ਹੈ। ਸੋ ਮੈਂ ਜ਼ਿਆਦਾ ਲੰਬਾ ਤਾਂ ਕੋਈ ਨਹੀਂ ਗਾ। ਇੱਕ ਪੰਜਾਬ ਸਰਕਾਰ ਨੇ ਇੱਕ ਲੈਂਡ ਪੂਲਿੰਗ ਦੀ ਸਕੀਮ ਕੱਢੀ ਆ ਉਹ, ਔਰ ਉਹ ਲੈਂਡ ਪੂਲਿੰਗ ਸਕੀਮ ਘੱਟ ਹੈ, ਲੈਂਡ ਪੂਲਿੰਗ ਸਕੈਮ ਜਿਹੜਾ ਹੈਗਾ ਉਹ ਇੱਕ ਜ਼ਿਆਦਾ ਸਾਹਮਣੇ ਆ ਰਿਹਾ। ਉਹਦੇ ਵਿੱਚ ਤਕਰੀਬਨ ਪੰਜਾਬ ਦੇ ਵਿੱਚ ਉਹਨਾਂ ਨੇ ਚਾਲੀ ਹਜ਼ਾਰ ਏਕੜ ਜਿਹੜੀ ਹੈਗੀ ਹੈ ਜ਼ਮੀਨ ਅਕਵਾਇਰ ਨਹੀਂ ਕਰਨੀ।
ਹਾਂ, ਸਹੀ ਹੈ, ਸਹੀ ਹੈ।
ਅਕਵਾਇਰ ਦਾ ਮਤਲਬ ਹੁੰਦਾ ਹੈ ਕਿ ਜਦੋਂ ਜ਼ਮੀਨ ਅਕਵਾਇਰ ਕੀਤੀ ਜਾਂਦੀ ਹੈ, ਉਦੋਂ ਗੌਰਮੈਂਟ ਪੈਸੇ ਦਿੰਦੀ ਹੈ ਜ਼ਿਮੀਂਦਾਰ ਨੂੰ। ਜਿਹੜਾ ਕੋਈ ਖੇਤੀ ਕਰਦਾ ਹੈ, ਕਿਸੇ ਦਾ ਪਲਾਟ ਵਿੱਚ ਆ ਗਿਆ, ਸਰਕਾਰ ਉਹਨੂੰ ਪੈਸੇ ਦਿੰਦੀ ਹੈ ਜੋ ਰੇਟ ਚੱਲ ਰਿਹਾ ਹੁੰਦਾ। ਇਹਦੇ ਵਿੱਚ ਲੈਂਡ ਪੂਲਿੰਗ ਨੇ ਕੀ ਕੀਤਾ ਕਿ ਜਿਸ ਜ਼ਿਮੀਂਦਾਰ ਦੀ ਇੱਕ ਏਕੜ ਜ਼ਮੀਨ ਆਊਗੀ, ਉਹਨੂੰ ਹਜ਼ਾਰ ਏਕੜ ਦਾ ਰੈਜ਼ੀਡੈਂਸ਼ੀਅਲ ਪਲਾਟ ਆ ਜਿਹੜਾ ਉਹ ਦਿੱਤਾ ਜਾਊਗਾ, ਔਰ ਹਜ਼ਾਰ ਏਕੜ ਦੇ ਨਾਲ ਨਾਲ ਜਿਹੜਾ ਹੈਗਾ ਦੋ ਸੌ ਵਰਗ ਜਿਹੜਾ ਹੈਗਾ ਵਪਾਰਕ ਗਜ ਜਿਹੜਾ ਹੈਗਾ ਉਹ ਦਿੱਤਾ ਜਾਊਗਾ। ਪਹਿਲੀ ਗੱਲ ਤਾਂ ਵੀ ਅੱਠ ਕਨਾਲ ਤੁਸੀਂ ਲਓਗੇ ਤੇ ਢਾਈ ਕਨਾਲ ਵਾਪਸ ਦਿਓਗੇ, ਇਹ ਵੀ ਇੱਕ ਬਹੁਤ ਵੱਡਾ ਜਿਹੜਾ ਹੈਗਾ ਵਿੱਚ ਉੱਲ ਹੈ। ਔਰ ਉਹਦੇ ਵਿੱਚ ਕੀ ਹੈ ਕਿ ਜਦੋਂ ਇਹਨੇ ਅਕਵਾਇਰ ਕਰ ਲੈਣੀ ਹੈ, ਜ਼ਿਮੀਂਦਾਰ ਨੂੰ ਇਹਨੇ ਤੀਹ ਹਜ਼ਾਰ ਰੁਪਈਆ ਪਰ ਏਕੜ ਤਿੰਨ ਸਾਲ ਦੇ ਲਈ ਮੁਆਵਜ਼ਾ ਦੇਣਾ। ਮੁਆਵਜ਼ਾ ਕਹਿ ਲਓ, ਭੱਤਾ ਕਹਿ ਲਓ, ਕਿ ਤੇਰਾ ਜਿਹੜਾ ਖਰਚਾ ਹੈਗਾ ਏਕੜ ਦਾ ਤੈਨੂੰ ਤੀਹ ਹਜ਼ਾਰ ਰੁਪਏ ਦਿੰਦੇ ਆ। ਜਦੋਂ ਕਿ ਕਈ ਖੇਤਰ ਜਿਹੜੇ ਹੈਗੇ ਆ ਉੱਥੇ ਅੱਸੀ ਤੋਂ ਪਚਾਸੀ ਹਜ਼ਾਰ ਰੁਪਈਆ ਵੀ ਜਿਹੜਾ ਮਾਮਲਾ ਹੈ ਸਾਲ ਦਾ ਮਿਨੀਮਮ ਮਾਮਲਾ ਜਿਹੜਾ ਹੈਗਾ ਸੱਠ ਪੈਂਹਠ ਹਜ਼ਾਰ ਤੋਂ ਘੱਟ ਕਿਤੇ ਵੀ ਨਹੀਂ ਹੈ। ਹਾਂ, ਜੇ ਕੋਈ ਐਨ ਆਰ ਆਈ ਭਰਾ ਕਿਸੇ ਆਪਦੇ ਭਰਾ ਨੂੰ ਦੇ ਕੇ ਜਾਂਦਾ ਡੱਲੀ ਸਾਹਿਬ, ਹੋ ਸਕਦਾ ਉਹ ਚਾਲੀ ਪੰਤਾਲੀ ਦੇ ਜੇ, ਪਰ ਰੇਟ ਜਿਹੜਾ ਹੈਗਾ ਸੱਠ ਹਜ਼ਾਰ ਤੋਂ ਘੱਟ ਨਹੀਂ ਚੱਲਦਾ, ਮੈਕਸੀਮਮ ਅੱਸੀ ਹਜ਼ਾਰ ਤੋਂ ਨੱਬੇ ਹਜ਼ਾਰ ਹੈ। ਅਤੇ ਜਿਹੜਾ ਕਿਸਾਨ ਆਪ ਖੇਤੀ ਕਰਦਾ ਹੈ, ਤੁਸੀਂ ਦੇਖੋ ਤੁਹਾਡੇ ਭੋਗਪੁਰ ਦੇ ਵਿੱਚ ਤਿੰਨ ਤਿੰਨ ਫਸਲਾਂ ਕਿਸਾਨ ਕੱਢਦੇ ਹੈ, ਤਾਂ ਡੇਢ ਪੌਣੇ ਦੋ ਲੱਖ ਰੁਪਈਆ ਪਰ ਏਕੜ ਜਿਹੜੇ ਹੈਗੇ ਆ ਉਹ ਕਮਾਉਂਦੇ ਆ। ਉਹ ਉਹਨਾਂ ਨੇ ਕਹਿੰਦੇ ਕਿ ਤਿੰਨ ਸਾਲ ਬਾਅਦ ਤੁਹਾਨੂੰ ਅਸੀਂ ਪਲੋਟ ਦੇ ਦਿਆਂਗੇ, ਤੁਹਾਨੂੰ ਵਪਾਰਕ ਦੇ ਦਿਆਂਗੇ ਜਿਹੜਾ ਹੈਗਾ ਇੱਕ ਪਲੋਟ, ਪਰ ਤਿੰਨ ਸਾਲ ਦੇ ਵਿੱਚ ਜੇ ਉਹ ਡਿਵੈਲਪ ਨਹੀਂ ਹੁੰਦੀ ਗੀ ਤਾਂ ਉਹ ਭੱਤਾ ਜਿਹੜਾ ਹੈਗਾ ਉਹ ਵੀ ਬੰਦ ਹੋ ਜਾਏਗਾ। ਹਰ ਬੰਦੇ ਦੀਆਂ ਜਿਹੜੀਆਂ ਰੋਜ਼ਮੱਰਾ ਦੀਆਂ ਲੋੜਾਂ ਹੈ ਉਹ ਸਭ ਤੋਂ ਵੱਡੀ ਲੋੜ ਹੈ। ਕਿਸੇ ਨੇ ਬੱਚੇ ਦੀ ਫੀਸ ਦੇਣੀ ਹੈ, ਕਿਸੇ ਦਾ ਬਜ਼ੁਰਗ ਮਾਂ ਬਾਪ ਹੈਗਾ, ਕਿਸੇ ਨੂੰ ਕੋਈ ਹੋਰ ਤਰ੍ਹਾਂ ਦੀ ਗਰਜ ਹੈਗੀ ਹੈ, ਸੋ ਤੀਹ ਹਜ਼ਾਰ ਰੁਪਈਆ ਭੱਤਾ ਜਿਹੜਾ ਹੈਗਾ ਇਹ ਬਹੁਤ ਘੱਟ ਹੈ। ਔਰ ਕਿਸਾਨ ਜਿਹੜਾ ਹੈਗਾ, ਇਹਨਾਂ ਨੇ ਇੱਕ ਆਖਿਆ ਕਿ ਜਿਹੜਾ ਬੰਦਾ ਤੀਹ ਹਜ਼ਾਰ ਰੁਪਈਆ ਲਊਗਾ ਅਸੀਂ ਉਹਦੀ ਜ਼ਮੀਨ ਲਵਾਂਗੇ। ਸਾਰੇ ਪੰਜਾਬ ਦੇ ਵਿੱਚ ਐਜੀਟੇਸ਼ਨਾਂ ਚੱਲ ਰਹੀਆਂ ਤੁਹਾਡੇ ਸਾਹਮਣੇ, ਕੋਈ ਕਿਸਾਨ ਜਿਹੜਾ ਹੈਗਾ ਇਹ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈ। ਔਰ ਇੱਕ ਖੇਤੀ ਨਹੀਂ ਹੈ ਇਕੱਲੀ ਇਕੱਲੀ ਖੇਤੀ ਨਹੀਂ ਹੈ, ਉਹਦੇ ਵਿੱਚ ਤੇਤੀ ਪਰਸੈਂਟ ਦੇ ਬਰਾਬਰ ਜਿਹੜਾ ਹੈਗਾ ਤਕਰੀਬਨ ਜਿਹੜੇ ਕਮਰਸ਼ੀਅਲ ਕੰਮ ਚੱਲਦੇ ਆ, ਸੈਮੀ ਕਮਰਸ਼ੀਅਲ ਕਰੋ, ਜਿਹੜੇ ਅਗਰੇਰੀਅਨ ਹਿੱਸੇ ਨਾਲ, ਰੂਰਲ ਨਾਲ ਸੰਬੰਧ ਰੱਖਦੇ ਆ, ਜਿਵੇਂ ਪੋਲਟਰੀ ਹੈ, ਕਿਸੇ ਨੇ ਕੋਈ ਚਾਰ ਜਿਹੜੀਆਂ ਹੈਗੀਆਂ ਛੋਟੇ ਕਿਸਾਨ ਨੇ, ਕਿਸੇ ਵਰਗ ਦੇ ਬੰਦੇ ਨੇ ਚਾਰ ਪੰਜ ਕੋਈ ਮੱਝਾਂ ਰੱਖੀਆਂ, ਉਹਦੇ ਕੋਲ ਅੱਧਾ ਕਿੱਲਾ ਜ਼ਮੀਨ ਹੈ, ਅੱਧੇ ਕਿੱਲੇ ਵਾਲੇ ਨੂੰ ਕੀ ਮੋੜ ਕੇ ਦੇਣਗੇ? ਕੁਛ ਵੀ ਨਹੀਂ। ਉਹਦਾ ਵਪਾਰ ਠੱਪ ਹੋ ਜਾਏਗਾ। ਕਿੱਥੇ ਤਾਂ ਮੱਝਾਂ ਲਿਜਾਏਗਾ? ਕੌਡੀਆਂ ਦੇ ਭਾਅ, ਜਿਵੇਂ ਖੇਤੀ ਖਤਮ ਹੋਏਗੀ, ਕੌਡੀਆਂ ਦੇ ਭਾਅ ਜਿਹੜਾ ਹੈਗਾ ਉਹਨਾਂ ਦਾ ਵਪਾਰ ਜਿਹੜਾ ਉਹ ਵਪਾਰ ਵੀ ਬੰਦ ਹੋ ਜਾਏਗਾ। ਔਰ ਇਹਦੇ ਵਿੱਚ ਲੈਂਡ ਮਾਫੀਆ, ਸਰਕਾਰ, ਇਹ ਸਾਰੇ ਜਿਹੜੇ ਹੈਗੇ ਆ ਇਹ ਇਕੱਠੇ ਹੋ ਕੇ ਕੰਮ ਚੱਲ ਰਹੇ ਆ। ਔਰ ਅਰਬਨਾਈਜੇਸ਼ਨ ਕੀ ਚੀਜ਼ ਸੀਗੀ? ਅਰਬਨਾਈਜੇਸ਼ਨ ਉਹ ਚੀਜ਼ ਸੀਗੀ ਕਿ ਜਦੋਂ ਪਿੰਡਾਂ ਦੇ ਵਿੱਚ ਕੋਈ ਫੈਸਿਲਿਟੀ ਨਹੀਂ ਸੀਗੀ। ਹੁਣ ਜੋ ਫੈਸਿਲਿਟੀ ਤੁਹਾਡੇ ਭੋਗਪੁਰ ਦੇ ਵਿੱਚ ਹੈਗੀ ਹੈ, ਉਹੀ ਜਲੰਧਰ ਹੈ। ਅਰਬਨਾਈਜੇਸ਼ਨ ਦੀ ਐਡੀ ਲੋੜ ਨਹੀਂ ਸੀਗੀ, ਪਰ ਇਹ ਸਕੈਮ ਜੋ ਲੈਂਡ ਪੂਲਿੰਗ ਦੇ ਵਿੱਚ ਕਰ ਰਹੀ ਹੈ, ਬੀਜੇਪੀ ਪਾਰਟੀ ਇਹਦਾ ਵਿਰੋਧ ਕਰਦੀ ਹੈ ਔਰ ਬੀਜੇਪੀ ਪਾਰਟੀ ਕਿਸਾਨ ਦੇ ਨਾਲ ਖੜੀ ਹੈ। ਜਿੱਥੇ ਕਿਸਾਨ ਆਖੂਗਾ, ਬੀਜੇਪੀ ਨਾਲ ਖੜੀ ਹੈ। ਹਰ ਤਰ੍ਹਾਂ ਦੀ ਐਜੀਟੇਸ਼ਨ ਦੇ ਲਈ ਬੀਜੇਪੀ ਜਿਹੜੀ ਹੈਗੀ ਹੈ ਤਿਆਰ ਹੈ। ਸੋ ਅਲਟੀਮੇਟਲੀ ਇਹ ਸਕੀਮ ਜਿਹੜੀ ਹੈਗੀ ਹੈ ਇਹ ਲਾਗੂ ਨਹੀਂ ਹੋਣੀ ਚਾਹੀਦੀ। ਜੇ ਆਨਨ ਫਾਨਨ ਦੇ ਵਿੱਚ ਇਹ ਸਕੀਮ ਲਾਗੂ ਹੁੰਦੀ ਹੈ ਤਾਂ ਬੀਜੇਪੀ ਸਰਕਾਰ ਆਉਣ ਤੇ ਇਹ ਸਕੀਮ ਜਿਹੜੀ ਹੈਗੀ ਹੈ ਇਹ ਰੱਦ ਕੀਤੀ ਜਾਊਗੀ, ਕਿਉਂਕਿ ਇੱਕ ਸਾਲ ਦੇ ਵਿੱਚ ਤੇ ਇਹਨਾਂ ਤੋਂ ਸੜਕਾਂ ਨਹੀਂ ਬਣਨੀਆਂ ਹੈਗੀਆਂ। ਪੈਸੇ ਲੈ ਕੇ ਸਕੈਮ ਦੇ ਵਿੱਚ ਇਹ ਪਾਰ ਜਾਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦੀ ਸਾਰੀ ਦੀ ਇਨਕੁਆਇਰੀ ਜਿਹੜੀ ਹੈਗੀ ਹੈ ਉਹ ਇਨਕੁਆਇਰੀ ਵੀ ਕੀਤੀ ਜਾਊਗੀ। ਹੁਣ ਇੱਕ ਪਾਸੇ ਤਾਂ ਅਸੀਂ ਇੱਕ ਪਾਰਟੀ ਵਾਲੇ ਖੜੇ ਹਾਂ, ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਅੱਜ ਭੋਗਪੁਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਜਿਵੇਂ ਹਜ਼ਾਰ ਏਕੜ ਜਲੰਧਰ ਦੇ ਵਿੱਚ ਮੇਰੇ ਕੈਂਟ ਹਲਕੇ 'ਚ ਐਕਵਾਇਰ ਹੋ ਰਹੀ ਹੈ, ਚੌਵੀ ਹਜ਼ਾਰ ਏਕੜ ਲੁਧਿਆਣਾ ਸ਼ਹਿਰ 'ਚ ਜਿਹੜੀ ਹੈਗੀ ਹੈ ਹੋ ਰਹੀ ਹੈ, ਇਹ ਲੈ ਰਹੇ ਹੈ, ਇਹ ਮੋਹਾਲੀ ਲੈ ਰਹੇ ਹੈ। ਔਰ ਛੋਟੇ ਸ਼ਹਿਰਾਂ ਦੇ ਵਿੱਚ ਜਿਵੇਂ ਤੁਸੀਂ ਦੇਖੋ ਕਿ ਜੀ ਸੁਲਤਾਨਪੁਰ ਸੱਤਰ ਏਕੜ ਲੈ ਰਹੇ ਹੈ, ਤਰਨਤਾਰਨ ਸਤਾਨਵੇਂ ਏਕੜ ਲੈ ਰਹੇ ਹੈ, ਬਟਾਲਾ ਇੱਕ ਸੌ ਪੰਜਾਹ ਲੈ ਰਹੇ ਹੈ, ਗੁਰਦਾਸਪੁਰ ਵੱਡਾ ਸ਼ਹਿਰ ਹੈਗਾ ਅੱਸੀ ਏਕੜ ਲੈ ਰਹੇ ਹੈ। ਇਦੋਂ ਅਗਲੀ ਵਾਰੀ ਜਿਹੜੀ ਹੈਗੀ ਹੈ ਇਹ ਛੋਟੇ ਕਸਬਿਆਂ ਦੀ ਹੈ, ਜਿਵੇਂ ਭੋਗਪੁਰ, ਲਾਂਬੜਾ, ਆਦਮਪੁਰ। ਅਗਲੇ ਜਿਹੜੇ ਹੈਗੇ ਫੇਸ ਦੇ ਵਿੱਚ ਇਹ ਆਉਣੇ ਨੇ, ਇਹ ਆ ਰਹੇ ਆ। ਸੋ ਮੇਰੀ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਰਕਾਰ ਦੇ ਉਲਟ ਅਸੀਂ ਕਹਿੰਦੇ ਕਿ ਸਾਡੀ ਜਿਹੜੀ ਹੈਗੀ ਆ ਮਦਦ ਕਰੋ, ਪਰ ਸਾਡੀ ਮਦਦ ਦੇ ਨਾਲ, ਸਾਡੀ ਗੱਲ ਚੱਕਣ ਦੇ ਨਾਲ ਨਾਲ ਤੁਹਾਡਾ ਇੱਕ ਫਰਜ਼ ਬਣਦਾ ਕਿ ਛੋਟੇ ਕਿਸਾਨ ਦੀ ਜਿਹੜੀ ਹੈਗੀ ਹੈ ਉਹਦੀ ਮਦਦ ਜਿਹੜੀ ਹੈਗੀ ਹੈ, ਤੁਹਾਡਾ ਜਿਹੜਾ ਪੰਜਵਾਂ ਪਿੱਲਰ ਜਿਹੜਾ ਹੈਗਾ ਇਹਦੀ ਇਸ ਵੇਲੇ ਕਿਸਾਨ ਨੂੰ, ਛੋਟੇ ਦੁਕਾਨਦਾਰ ਨੂੰ, ਛੋਟੇ ਵਪਾਰੀ ਨੂੰ, ਜਿਹਨੇ ਚਾਰ ਬੱਕਰੀਆਂ ਰੱਖੀਆਂ, ਚਾਰ ਜਿਹੜੀਆਂ ਮੱਝਾਂ ਰੱਖੀਆਂ, ਕੋਈ ਛੋਟੀ ਦੋ ਸੌ ਮੁਰਗੀ ਰੱਖੀ ਹੈ, ਉਹ ਲੋਕ ਵੀ ਵਪਾਰ ਜਿਹੜਾ ਹੈਗਾ ਖਤਮ ਹੋ ਜਾਏਗਾ। ਇੱਕ ਚੀਜ਼ ਹੋਰ ਦੇਖੋ, ਦਿਹਾਤ ਦੀ ਇੱਕ ਬੜੀ ਡੂੰਘੀ ਕੜੀ ਹੈ। ਜਿਹੜਾ ਦਿਹਾਤ ਦਾ ਮਜ਼ਦੂਰ ਹੈ, ਉਹ ਖੇਤੀ ਦੇ ਵਿੱਚ ਕੰਮ ਕਰਦਾ। ਜਦੋਂ ਉੱਥੇ ਜ਼ਮੀਨ ਹੀ ਨਾ ਰਹੀ, ਉਹ ਕਿੱਥੇ ਜਾ ਕੇ ਕੰਮ ਕਰੇਗਾ? ਕੀ ਉਹ ਇੱਥੋਂ ਬੱਸ ਚੜ੍ਹ ਕੇ ਲੁਧਿਆਣੇ ਜਾਏਗਾ? ਕੀ ਉਹ ਨਕੋਦਰੋਂ ਬੱਸ ਚੜ੍ਹ ਕੇ ਕਿੱਥੇ ਜਾਏ, ਕਿੱਥੇ ਕੰਮ ਕਰੇਗਾ? ਔਰ ਐਸੇ ਲੋਕ ਵੀ ਹੈਗੇ ਆ, ਐਸੇ ਲੋਕ ਕੌਣ ਹੈ? ਜਿਨ੍ਹਾਂ ਕੋਲੇ ਕੋਈ ਜ਼ਮੀਨ ਨਹੀਂ ਹੈ, ਕੋਈ ਜ਼ਮੀਨ ਨਹੀਂ ਹੈ ਜਿਨ੍ਹਾਂ ਕੋਲੇ, ਉਹਨਾਂ ਨੇ ਕਿਰਾਏ ਤੇ ਲਈ ਹੋਈ ਹੈ। ਕਿਸੇ ਨੇ ਚਾਰ ਗਾਵਾਂ ਰੱਖਣ ਲਈ, ਕਿਸੇ ਨੇ ਕੋਈ ਹੋਰ ਛੋਟਾ ਕੰਮ ਕਰਨ ਰੱਖੀ ਹੈ। ਜਦੋਂ ਉਹ ਜ਼ਮੀਨ ਕੋਇਲ ਹੋ ਗਈ, ਸਰਕਾਰ ਨੇ ਲੈ ਲਈ, ਉਹ ਪੈਸੇ ਜਿਹਦੇ ਨਾਲ ਗਰਦੌਰੀ ਬੋਲਦੀ ਹੈ, ਜਮ੍ਹਾਂਬੰਦੀ ਬੋਲਦੀ ਹੈ, ਉਹ ਪੈਸੇ ਉਹਨੂੰ ਚਲੇ ਜਾਣਗੇ। ਜਿਹੜਾ ਕਿਰਾਏਦਾਰ ਬੈਠਾ ਉਹ ਵੀ ਉੱਜੜ ਜਾਏਗਾ ਨਾਲ ਦੀ ਨਾਲ ਹੀ, ਉਹ ਵਿਚਾਰਾ ਕਿੱਥੇ ਜਾਏਗਾ ਉਹ? ਤੁਸੀਂ ਦੇਖੋ, ਲਿੰਕ ਰੋਡ ਦੇ ਵਿੱਚ ਆਬਾਦੀ ਦੇ ਹਿਸਾਬ ਨਾਲ ਛੋਟੀਆਂ ਛੋਟੀਆਂ ਦੁਕਾਨਾਂ ਖੁੱਲ੍ਹੀਆਂ, ਕਿਸੇ ਨੇ ਚਾਹ ਦਾ ਖੋਖਾ ਖੋਲ੍ਹਿਆ ਹੋਇਆ, ਕਿਸੇ ਨੇ ਕੋਈ ਛੋਟਾ ਢਾਬਾ ਖੋਲ੍ਹਿਆ, ਉਹ ਵੀ ਸਾਰੇ ਸਾਰੇ ਜਿਹੜੇ ਹੈਗੇ ਆ, ਜਿੱਥੇ ਹਜ਼ਾਰਾਂ ਏਕੜ ਲੈਂਡ ਜਾ ਰਹੀ ਹੈ, ਉਹਨਾਂ ਵਿੱਚ ਚਲੀ ਜਾਏਗੀ। ਸੋ ਅਸੀਂ ਜਿਹੜੀ ਹੈਗੀ ਇਸ ਗੱਲ ਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਅਸੀਂ ਕਹਿੰਦੇ ਇਹ ਸਕੀਮ ਲਾਗੂ ਨਹੀਂ ਹੋਣੀ ਚਾਹੀਦੀ। ਇਹ ਲੋਕ ਮਾਰੂ ਸਕੀਮ ਹੈ, ਸਕੈਮ ਹੈ, ਔਰ ਇਹ ਸਕੈਮ ਨੇ ਜਿਹੜਾ ਹੈਗਾ ਪੰਜਾਬ ਦਾ ਇੱਕ ਬਹੁਤ ਵੱਡਾ ਨੁਕਸਾਨ ਕਰ ਰਿਹਾ ਹੈ। ਇਕਵੰਜਾ ਪਰਸੈਂਟ ਅੱਜ ਅਖਬਾਰ 'ਚ ਲੱਗੀ ਹੈ, ਇਕਵੰਜਾ ਪਰਸੈਂਟ ਜਿਹੜੀ ਹੈਗੀ ਹੈ ਪੰਜਾਬ ਪੂਲ ਕਰ ਰਿਹਾ ਉਹਦੇ ਵਿੱਚ, ਅਨਾਜ ਦੇ ਵਿੱਚ ਉਣੰਜਾ ਪਰਸੈਂਟ ਸਾਰਾ ਹਿੰਦੁਸਤਾਨ ਕਰ ਰਿਹਾ। ਜੇ ਪੰਜਾਬ ਦੀ ਪੂਲਿੰਗ ਘੱਟ ਗਈ ਖੇਤੀ ਦੇ ਵਿੱਚ ਤਾਂ ਸਾਰੇ ਮੁਲਕ ਦਾ ਨੁਕਸਾਨ ਤਾਂ ਹੈ ਹੀ ਹੈ, ਪੰਜਾਬ ਦਾ ਇੱਕ ਬਹੁਤ ਵੱਡਾ ਇਹ ਨੁਕਸਾਨ ਹੈ। ਸੋ ਇਹ ਸਕੀਮ ਜਿਹੜੀ ਹੈਗੀ ਹੈ ਸਰਾਸਰ ਗਲਤ ਹੈ। ਮੈਂ ਵਾਰ-ਵਾਰ ਕਹਿੰਦਾ ਕਿ ਅਸੀਂ ਇਹਦਾ ਵਿਰੋਧ ਕਰਦੇ ਹਾਂ, ਬੀਜੇਪੀ ਪਾਰਟੀ ਇਹਦਾ ਵਿਰੋਧ ਕਰਦੀ ਹੈ। ਬਹੁਤ ਧੰਨਵਾਦ।
ਸਰ, ਇੱਕ ਸਵਾਲ ਆ ਵੀ ਕਿਸਾਨ ਜਿਹੜਾ ਵਾ ਕਿਉਂ ਜ਼ਮੀਨਾਂ ਦੇ ਰਿਹਾ ਫਿਰ ਆਪਣੀਆਂ, ਜੇ ਪਤਾ ਵਾ ਵੀ ਇਹਦੇ ਵਿੱਚ ਸਾਨੂੰ ਘਾਟਾ ਵਾ?
ਕਿਸਾਨ ਨਹੀਂ ਦੇ ਰਿਹਾ ਜੀ, ਹਰ ਥਾਂ ਤੇ ਐਜੀਟੇਸ਼ਨ ਹੋ ਰਹੀ ਹੈ, ਹਰ ਥਾਂ ਤੇ ਐਜੀਟੇਸ਼ਨ ਹੋ ਰਹੀ ਹੈ।
ਹੂੰ
ਮੈਂ ਸਕੈਮ ਕਿਉਂ ਆਖਿਆ? ਕੁਝ ਲੋਕਾਂ ਨੇ ਵੀ ਜਿਹੜੇ ਛੋਟੇ ਛੋਟੇ ਟੱਕ ਲੈ ਰਹੇ ਆ, ਇਹ ਉਹਨਾਂ ਨੂੰ ਫਾਇਦਾ ਦੇਣ ਦੇ ਲਈ ਨਾਲ ਹੋਰ ਜ਼ਮੀਨ ਲੈ ਕੇ ਉਹਨਾਂ ਨਾਲ ਜੋੜਨਗੇ। ਕਿਸਾਨ ਕੋਈ ਦੇਣ, ਤੁਸੀਂ ਦੇਖੋ, ਤੁਸੀਂ ਨਕੋਦਰ ਆ ਜਾਓ, ਆਪਾਂ ਚੱਲਾਂਗੇ ਪਿੰਡਾਂ ਦੇ ਵਿੱਚ, ਹਰ ਕਿਸਾਨ ਆਖੂਗਾ ਅਸੀਂ ਜ਼ਮੀਨ ਨੂੰ ਦੇਣ ਨੂੰ ਤਿਆਰ ਨਹੀਂ। ਕੋਈ ਕਿਸਾਨ ਜ਼ਮੀਨ, ਅੱਗੇ ਉਜਾੜਾ ਭੱਤਾ ਨਾਲ ਮਿਲਦਾ ਸੀਗਾ, ਸਲੇਸ਼ੀਅਮ ਮਿਲਦਾ ਸੀਗਾ, ਉਹ ਸਾਰਾ ਕੁਝ ਬੰਦ ਕਰ ਦਿੱਤਾ ਗਿਆ।
ਸਰ, ਬੀਜੇਪੀ ਵੀ ਇਹ ਲਈ ਕੁਝ ਕਰ ਰਹੀ ਆ? ਜੇਕਰ ਇਹ ਕਿਸਾਨ ਹੀ ਐਜੀਟੇਸ਼ਨ ਕਰ ਰਿਹਾ ਕਿ ਬੀਜੇਪੀ ਵੀ ਅੱਗੇ ਆ ਰਹੀ ਹੈ?
ਦੇਖੋ, ਬੀਜੇਪੀ ਕਿਸਾਨ ਦੇ ਨਾਲ ਖੜੀ ਹੈ, ਐਜੀਟੇਸ਼ਨ ਵੀ ਹੋਏਗੀ, ਸਾਰਾ ਕੁਝ ਹੋਏਗਾ। ਇਹ ਉਹਦੇ ਤਹਿਤ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜੇ ਬੀਜੇਪੀ ਕਿਸਾਨ ਦੇ ਨਾਲ ਖੜੀ ਹੈ ਤਾਂ ਹੀ ਅੱਜ ਅਸੀਂ ਇੱਥੇ ਆਏ।
ਬਰਾੜ ਸਾਹਿਬ, ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ
ਹਾਂਜੀ,
ਔਰ ਸੱਠ ਪੈਂਹਠ ਪਰਸੈਂਟ ਲੋਕ ਜਿਹੜੇ ਆ ਖੇਤੀ ਦੇ ਲੱਗੇ ਆ, ਕਿ ਉਹ ਵੀ ਬੇਰੁਜ਼ਗਾਰ ਹੋਣਗੇ?
ਬਿਲਕੁਲ ਬੇਰੁਜ਼ਗਾਰ ਹੋਣਗੇ। ਮਜ਼ਦੂਰ ਕਿੱਥੇ ਜਾਏਗਾ?
ਉਹਦੇ ਤੋਂ ਇਲਾਵਾ ਇੱਕ
ਐਂਸਿਲਰੀਜ਼ ਜਿੰਨੀਆਂ ਹੈਗੀਆਂ,
ਇਹ ਇਹ ਤੇ ਚਲੋ ਲੈਂਡ ਬੋਰਡ ਤੇ ਜਿਹੜੀਆਂ ਆਪਾਂ ਸੜਕਾਂ ਨਿਕਲੀਆਂ, ਉਹਦੇ 'ਚ ਕਿੰਨੀ ਕਿਸਾਨਾਂ ਦੀ ਜ਼ਮੀਨ ਚਲ ਗਈ ਆ?
ਸੜਕਾਂ ਜਿਹੜੀਆਂ ਹੈਗੀਆਂ, ਜ਼ਮੀਨ ਚਲੀ ਗਈ ਹੈ, ਉਹਦੇ ਵਿੱਚ ਮੁਆਵਜ਼ਾ ਵੀ ਪੂਰਾ ਮਿਲਿਆ ਨਾ ਜੀ।
ਉਹ ਤੇ ਤੁਹਾਡੀ ਸਰਕਾਰ ਨੇ ਕੀਤਾ ਨਾ।
ਹੂੰ।
ਉਹਦੇ ਵਿੱਚ ਮੁਆਵਜ਼ਾ ਪੂਰਾ ਮਿਲਿਆ। ਉਹਦੇ 'ਚ ਇਹ ਨਹੀਂ ਹੈਗਾ।
ਕਿਸਾਨਾਂ ਨੇ ਐਜੀਟੇਸ਼ਨ ਵੀ ਕੀਤੀਆਂ ਕਈ ਥਾਵਾਂ ਤੇ।
ਨਹੀਂ, ਐਜੀਟੇਸ਼ਨ ਕੀਤੀ ਕਿਸਾਨ ਨੇ, ਪਰ ਉਹ 'ਚ ਮੁਆਵਜ਼ਾ ਪੂਰਾ ਮਿਲਿਆ। ਉਹਦੇ ਵਿੱਚ ਇਹ ਨਹੀਂ ਗੱਲ ਆਖੀ ਗਈ ਕਿ ਜਿੱਥੇ ਟੋਲ ਲੱਗੂਗਾ ਤੈਨੂੰ ਟੋਲ 'ਚ ਹਿੱਸਾ ਦੇ ਦਿਆਂਗੇ, ਤੂੰ ਦੇ ਦੇ, ਤੂੰ ਸਾਤੋਂ ਪੈਸਾ ਨਾ ਲਾ। ਉਹ ਪੈਸੇ ਜੇ ਪੰਜਾਹ ਰੁਪਏ ਕੀਮਤ ਸੀਗੀ ਤਾਂ ਸੌ ਰੁਪਏ ਕੀਮਤ ਦੇ ਕੇ ਜਿਹੜੀ ਹੈਗੀ ਉਹ ਜ਼ਮੀਨ ਲਈ ਗਈ।
ਇਹ ਇੱਥੇ ਪੰਜਾਬ ਗੌਰਮੈਂਟ ਜਿਹੜੀ ਹੈ, ਇਹ ਮਤਲਬ ਨਹੀਂ ਕੋਈ ਦੇ ਜਿਹੜਾ ਕੰਪਨਸੇਸ਼ਨ ਕੋਈ ਨਹੀਂ ਕਰ ਰਹੀ।
ਪੰਜਾਬ ਗਵਰਨਮੈਂਟ ਨਹੀਂ ਜੀ, ਅਕਵਾਇਰ ਹੀ ਗਵਰਨਮੈਂਟ ਆਫ ਪੰਜਾਬ ਕਰ ਰਹੀ ਹੈ ਨਾ ਜੀ, ਅਕਵਾਇਰ
ਪੰਜਾਬ ਉਹ ਹੀ ਪੰਜਾਬ ਕਰ ਰਹੀ ਹੈ ਨਾ।
ਨਹੀਂ, ਅਕਵਾਇਰ ਕਰੀ ਕੋਈ ਨਾ ਕੋਈ ਦੋ ਕੰਪਨਸੇਟ।
ਕਰ ਰਹੀ ਹੈ। ਕੋਈ ਕੰਪਨਸੇਸ਼ਨ ਨਹੀਂ ਜੀ, ਕੋਈ ਪੈਸਾ ਨਹੀਂ ਦੇਣਾ, ਸਿਰਫ ਹਜ਼ਾਰ ਵਰਗ ਦੇਣਾ ਉਹਦਾ, ਗਜ ਦੇਣਾ ਉਹਦਾ ਇੱਕ ਕਿੱਲੇ ਮਗਰ, ਤੇ ਦੋ ਸੌ ਗਜ ਜਿਹੜਾ ਹੈਗਾ ਕਮਰਸ਼ੀਅਲ ਦੇਣਾ,
ਕੋਈ ਪੈਸਾ ਨਹੀਂ ਦੇਣਾ, ਮੈਂ ਪੈਸਾ ਨਹੀਂ ਕਿਸਾਨ ਨੂੰ ਦੇਣਾ ਕੋਈ,
ਵੈਸੇ ਉਸੇ ਧੱਕਾ ਹੀ ਆ,
ਪੈਸਾ ਨਹੀਂ ਮਿਲਣਾ।
ਧੱਕਾ ਹੀ ਆ।
ਔਰ ਇੱਕ ਚੀਜ਼ ਚਲੋ ਆਪਾਂ ਹੁੰਦੀ ਹੈ, ਆਪਾਂ ਵੈਸੇ ਵੀ ਆਪਾਂ ਕੀ ਆਫ the record ਗੱਲਾਂ ਬਾਤ ਕਰਦੇ ਹਾਂ, ਆਪਾਂ ਕਰਨਾ ਜਿਹੜੀ ਹੈਗੀ ਬੈਠ ਕੇ ਡਿਸਕਸ਼ਨ ਕਰਨ ਵਾਲੀ ਗੱਲ ਹੈਗੀ ਹੈ।
ਧੱਕਾ ਹੀ ਆ।
ਹੋਰ ਜੋ ਕੋਈ ਇਹਦੇ ਮੁਤਲਕ ਹੈਗਾ ਤਾਂ ਠੀਕ ਹੈ, thank you.
Sir, ਮਾਨ ਸਰਕਾਰ ਨੂੰ ਕੀ ਲੱਗਦਾ ਫਾਇਦਾ ਕੀ ਹੋਏਗਾ ਇਸ ਨੂੰ, ਜੇ ਇਹ ਕਰ ਰਹੀ ਤਾਂ ਉਹਨੂੰ ਕੀ ਫਾਇਦਾ ਹੋਏਗਾ, ਕੀ ਇਹਨੂੰ ਆਉਣ ਵਾਲੇ ਸਮੇਂ ਕੋਈ ਬੈਨੀਫਿਟ ਹੈ?
ਕਲੋਨੀਆਂ ਤੇ ਪਹਿਲਾਂ ਹੀ ਬੜੀਆਂ ਜਿਹੜੀਆਂ ਜ- ਬ- ਬਣਨ ਵਾਲੀਆਂ,
ਇਹ ਤਾਂ ਪਹਿਲੇ ਆਖਿਆ ਸਕੀਮ ਨਹੀਂ, ਸਕੈਮ ਹੈ ਜੀ। ਸਕੈਮ 'ਚ ਕਿਸੇ ਨੂੰ ਤਾਂ ਫਾਇਦਾ ਹੋਏਗਾ ਹੀ ਜੀ।
ਨਹੀਂ, ਕੋਈ ਖੁਲਾਸਾ ਹੋਇਆ, ਕੋਈ ਬੀਜੇਪੀ ਨੂੰ ਪਤਾ ਹੋਏਗਾ ਇਹਦੇ ਬਾਰੇ
ਉਹਨਾਂ ਨੂੰ ਇਲੈਕਸ਼ਨ ਲੜਨੀਆਂ ਗਾ
ਬਾਈ ਜੀ, ਇਹ ਤਾਂ ਜਿਵੇਂ ਜਿਵੇਂ ਗੱਲ ਤੰਦ ਉਧੜਨਗੇ ਉਵੇਂ ਪਤਾ ਲੱਗੇਗਾ ਸਾਰਾ।
ਕਦੇ?
ਕਿ
ਤੁਸੀਂ ਦੇਖੋ ਤੁਹਾਡੇ ਭੋਗਪੁਰ ਕੀ ਸਾਰੀਆਂ ਕਲੋਨੀਆਂ ਵਸ ਗਈਆਂ, ਕੀ ਜਲੰਧਰ ਵਿੱਚ ਸਾਰੀਆਂ ਕਲੋਨੀਆਂ ਵਸ ਗਈਆਂ। ਮੇਰੇ ਹਲਕੇ ਦੇ ਵਿੱਚ ਘੱਟੋ ਘੱਟ ਇਸ ਵੇਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫਲੈਟ ਖਾਲੀ ਪਏ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਲਾਟ ਜਿਹੜੇ ਹੈਗੇ ਕਲੋਨੀਆਂ ਦੇ ਉਹ ਖਾਲੀ ਪਏ। ਧੰਨਵਾਦ।
ਤੇ ਇਹ ਪੰਜ- ਕਿਤੇ ਇਹ ਸਕੀਮ ਤੇ ਨਹੀਂ ਕਿ ਪੰਜਾਬ ਦੀ ਪੰਜਾਬ ਦੇ ਵਿੱਚ ਬਾਹਰੋਂ ਲਿਆ ਕੇ ਆਬਾਦੀ ਐਡਜਸਟ ਕਰਨੀ ਹੋਵੇ,
ਦੇਖੋ, ਪਹਿਲਾਂ ਉਹ ਆਬਾਦ ਹੋਊਗੀ ਕਲੋਨੀ ਤਾਂ ਹੀ ਆ ਨਾ ਜੀ।
ਆਬਾਦ ਹੀ ਹੈ ਨਾ ਕਹਿਣ ਤੋਂ ਬਾਅਦ ਜੇ ਇੰਨੀ ਇੰਨੀ।
ਕਲੋਨੀ ਆਬਾਦ, ਮੈਨੂੰ ਕਲੋਨੀ ਆਬਾਦ ਹੋਣ ਦੀ ਕੋਈ ਹਜੇ ਤੱਕ ਕੋਈ ਲੱਗਦੀ ਨਹੀਂ ਗੀ ਕੋਈ, ਬਲਕਿ ਇੱਕ ਵਾਰੀ ਲੋਕਾਂ ਤੋਂ ਜ਼ਮੀਨ ਹਥਿਆ ਲੈਣੀ ਹੈ। ਇਹਦੇ ਵਿੱਚ ਸਭ ਤੋਂ ਇੱਕ ਗੱਲ ਹੋਰ ਹੈ, ਜਦੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਕਿਸਾਨ ਉਹਨੂੰ ਵੇਚ ਨਹੀਂ ਸਕਦਾ, ਕਿਸਾਨ ਉਹ 'ਤੇ ਲੋਨ ਨਹੀਂ ਲੈ ਸਕਦਾ। ਦੇਖੋ, ਕਮਰਸ਼ੀਅਲ ਸਿਸਟਮ ਇੰਨਾ ਤੇਜ਼ ਹੋ ਗਿਆ, ਬੰਦੇ ਨੂੰ ਪੈਰ ਪੈਰ 'ਤੇ ਲੋੜ ਪੈਂਦੀ ਹੈ। ਸਪੋਜ਼ ਕਰੋ ਵੀ ਜਨਰਲ ਸਕੱਤਰ ਸਾਹਿਬ ਬੈਠੇ ਆ, ਚਲੋ ਇਹ ਤਾਂ ਵੈਲ ਆਫ ਹੈਗੇ ਨੇ, ਪਰ ਹੋ ਸਕਦਾ ਕੱਲ੍ਹ ਨੂੰ ਇਹਨਾਂ ਦੀ ਬੇਟੀ ਦੀ ਐਡਮਿਸ਼ਨ ਕਿਤੇ ਐਮ ਬੀ ਬੀ ਐਸ 'ਚ ਹੋ ਜਾਏ, ਇਹਨਾਂ ਦੀ ਬੇਟੀ ਦੀ ਕਿਤੇ ਆਈ I T 'ਚ ਹੋ ਜਾਏ, ਕਿਸੇ ਵੱਡੇ ਕਾਲਜ ਐਡਮਿਸ਼ਨ ਹੋ ਜਾਏ, ਇਹਨਾਂ ਨੂੰ ਆਪਦੀ ਜ਼ਮੀਨ ਵੇਚ ਕੇ ਫੀਸ ਦੇਣੀ ਪਵੇ ਜਾਂ ਇਹਨਾਂ ਨੂੰ ਬੈਂਕ ਤੋਂ ਲੋਨ ਲੈ ਕੇ ਦੇਣਾ ਪਵੇ, ਇਹ ਕੀ ਕਰਨਗੇ? ਇਹ ਤਾਂ ਮੁਹਤਾਜ ਹੋ ਗਏ ਨਾ। ਜਿਹਦਾ ਨੋਟੀਫਿਕੇਸ਼ਨ ਹੋ ਗਿਆ, ਜਿਹੜੇ ਮੁਰੱਬੇ ਦਾ ਜਿਹੜਾ ਕਿੱਲਾ ਉਹਦੇ ਵਿੱਚ ਆ ਗਿਆ, ਨਾ ਉਹ ਤੋਂ ਬੈਂਕ ਲੋਨ ਮਿਲਣਾ, ਨਾ ਉਹਨੂੰ ਵੇਚ ਸਕਦਾ। ਤਾਂ ਬੰਦਾ ਟੋਟਲੀ ਆਪਦੀ ਜ਼ਮੀਨ ਦੇ ਵਿੱਚ ਹੈਂਡੀਕੈਪਡ ਹੋ ਕੇ ਰਹਿ ਜਾਊਗਾ। ਉਹਦੀ ਮਲਕੀਅਤ ਉਸ ਦਿਨ ਤੋਂ ਖਤਮ ਹੈ ਜਿਸ ਦਿਨ ਨੋਟੀਫਿਕੇਸ਼ਨ ਹੋ ਗਿਆ। ਸਿਰਫ ਪਰ ਏਕੜ ਨੂੰ ਤੀਹ ਹਜ਼ਾਰ ਮਿਲੂਗਾ ਤਿੰਨ ਸਾਲ ਲਈ।
ਬਰਾੜ ਸਾਹਿਬ, ਪ੍ਰੈਸ ਕੌਂਸਲ ਤੱਕ ਨਹੀਂ ਕਿ ਤੁਸੀਂ ਕੋਈ ਐਜੀਟੇਸ਼ਨ ਵੀ ਕਰੋਗੇ ਇਹਦੇ ਵੱਲੋਂ?
ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਪਾਰਟੀ ਹਾਈ ਕਮਾਂਡ ਤੋਂ ਅੱਜ ਫੈਸਲਾ ਆਇਆ ਹੈ, ਜੋ ਜੋ ਪਾਰਟੀ ਹਾਈ ਕਮਾਂਡ ਸਾਨੂੰ ਡਾਇਰੈਕਸ਼ਨ ਕਰੇਗੀ, ਜਿਸ ਦਿਨ ਐਜੀਟੇਸ਼ਨ ਆਖੇਗੀ ਅਸੀਂ ਐਜੀਟੇਸ਼ਨ ਕਰਾਂਗੇ, ਜਿਸ ਦਿਨ ਕੋਈ
ਬਾ- ਬਾਕੀ ਸਿਆਸੀ ਪਾਰਟੀਆਂ ਦੇ ਨਾਲ ਚੱਲ ਰਹੀ ਕੋਈ ਗੱਲਬਾਤ ਤੁਹਾਡੇ ਨਾਲ?
ਦੇਖੋ, ਇਹ ਤਾਂ ਹਾਈ ਕਮਾਂਡ ਦੀ ਗੱਲ ਹੈ ਜੀ। ਹਾਈ ਕਮਾਂਡ ਨੇ ਜਿੰਨੇ ਸਾਨੂੰ ਅੱਜ ਡਾਇਰੈਕਸ਼ਨ ਦਿੱਤੀ ਹੈ ਉਹ ਅਸੀਂ ਆਪਦਾ ਕੰਮ ਅੱਜ ਪੂਰਾ ਕਰ ਲਿਆ। ਜਿਸ ਦਿਨ ਐਜੀਟੇਸ਼ਨ ਆਖਾਂਗੇ ਅਸੀਂ, ਪਰ ਅਸੀਂ ਐਜੀਟੇਸ਼ਨ ਜਿਹੜਾ ਹੈਗਾ ਜਦੋਂ ਪਾਰਟੀ ਆਖੂਗੀ ਔਰ ਬੜੇ ਜ਼ੋਰ ਨਾਲ ਕਰਾਂਗੇ ਜੇ ਪਾਰਟੀ ਆਖੂਗੀ।
ਪੰਜਾਬ ਸਰਕਾਰ ਕੀ ਕਹਿ ਰਹੀ ਹੈ ਸ਼ਹਿਰਾਂ ਨੂੰ ਡਿਵੈਲਪ ਕਰਨ ਲਈ ਤਾਂ ਇਹ ਜ਼ਮੀਨਾਂ ਜਿਹੜੇ ਹਾਇਰ ਕਰ ਰਹੀ ਹੈ?
ਬਈ ਸ਼ਹਿਰਾਂ ਨੂੰ ਡਿਵੈਲਪ ਕਰਨ ਦੀ ਗੱਲ ਹੋਵੇ ਨਾ, ਜੇ ਡਿਮਾਂਡ ਹੋਵੇ ਤਾਂ। ਡਿਮਾਂਡ ਹੀ ਹੈ ਨਹੀਂ ਕਿ ਹੁਣ ਤੁਸੀਂ ਅੱਜ ਦੇਖੋ, ਤੁਹਾਡੇ ਬੱਚੇ ਬਾਹਰ ਪੜ੍ਹਦੇ ਆ, ਬੰਬੇ ਪ੍ਰਾਪਰਟੀ ਡਾਊਨ ਆ ਰਹੀ ਹੈ ਕਿਉਂਕਿ ਉੱਥੇ ਵੀ ਸ਼ਹਿਰੀਕਰਨ ਜ਼ਿਆਦਾ ਹੋ ਗਿਆ। ਜਿੱਥੇ ਜਿੱਥੇ ਸ਼ਹਿਰੀਕਰਨ ਜ਼ਿਆਦਾ ਹੋਣਾ, ਉੱਥੇ ਪਲੋਟਾਂ ਦੇ ਰੇਟ ਡਿੱਗਣੇ ਡਿੱਗਣੇ। ਡਿਮਾਂਡ ਸਪਲਾਈ ਦੀ ਗੱਲ ਹੈ ਜੀ ਇਹ ਤਾਂ।
ਇਸ ਤਰ੍ਹਾਂ ਜੇ ਸਾਰੀਆਂ ਜਿਹੜੇ ਹਾਇਰ ਕਿਸਾਨਾਂ ਦੀਆਂ ਜ਼ਮੀਨਾਂ ਕਰ ਲਿੱਤੀਆਂ ਗਈਆਂ, ਫਿਰ ਅਨਾਜ ਕਿੱਥੋਂ ਉਗਾਏਗਾ ਕਿਸਾਨ ਤੇ ਬਾਹਰੋਂ ਕਿੱਥੋਂ ਫਿਰ ਇਹ ਬਾਹਰੋਂ ਹੀ ਅਨਾਜ ਆਏਗਾ ਫਿਰ?
ਅਨਾਜ ਅੱਜ ਵੀ ਸ਼ਾਰਟੇਜ ਵਾਲੇ ਪਾਸੇ ਵੱਧ ਰਿਹਾ। ਅੱਜ ਵੀ ਅਨਾਜ ਦੇ ਜਿਹੜੇ ਸ਼ਾਰਟੇਜ ਵਾਲੇ ਪਾਸੇ ਆਪਾਂ ਵੱਧ ਰਹੇ ਹਾਂ, ਨੁਕਸਾਨ ਹੋਏਗਾ ਇਸ ਚੀਜ਼ ਦਾ।
ਨਹੀਂ, ਜੇ ਇਹ ਜੇ ਬਿਲਕੁਲ ਮਤਲਬ ਅਗੇਂਸਟ ਆ ਪਬਲਿਕ ਇੰਟਰਸਟ ਤੇ ਫਾਰਮਰਸ ਤੇ, ਮਤਲਬ ਐਜ਼ you are saying, ਤੇ ਫਿਰ ਆਪਾਂ ਇਹ ਤੇ why should we not approach to court, Supreme Court ਔਰ
ਕੋਈ ਥਰਡ ਪਾਰਟੀ ਇਹਦੇ ਵਿੱਚ ਪੀਆਈਐਲ ਨਹੀਂ ਬਣ ਸਕਦੀ। ਪੋਲੀਟੀਕਲ ਪਾਰਟੀ ਕਾ ਨਹੀਂ ਨਹੀਂ ਪੋਲੀਟੀਕਲ ਪਾਰਟੀ ਕਾਂਟ ਬੀ ਏ ਕੀ ਕਹਿੰਦੇ, ਪਬਲਿਕ ਇੰਟਰਸਟ ਲਿਟੀਗੇਸ਼ਨ 'ਚ ਨਹੀਂ ਪਾ ਸਕਦੀ।
ਨਹੀਂ, ਪੀ I L I ਨਹੀਂ ਬਣ ਸਕਦੀ ਮਤਲਬ ਵੈਸੇ ਤਾਂ
ਕਿਸਾਨ ਹੀ ਜਾਏਗਾ, ਕਿਸਾਨ ਜਾਣਗੇ ਜੀ,
ਉਹੀ ਮੈਂ ਕਹਿੰਦਾ ਇਹ ਮਤਲਬ ਇਹ ਹਾਂ ਹਾਂ ਉਹੀ ਮੈਂ ਕਹਿੰਦਾ ਇੰਨਾ ਫਾਰਮਰ
ਤੁਹਾਡੀ ਕਿਸਾਨਾਂ ਨਾਲ ਕੋਈ ਮੀਟਿੰਗਾਂ ਹੋਈਆਂ ਇਸ ਸੰਬੰਧੀ?
ਕਿਸਾਨ ਜਾਣਗੇ। ਮੇਰੀ ਹਜੇ ਕੋਈ meeting ਨਹੀਂ ਕਿਸਾਨ ਨਾਲ।
ਉਹ ਮਤਲਬ they are very aware, ਉਹਨਾਂ ਨੂੰ ਪਤਾ ਹੀ ਹੋਣਾ ਹੈ।
ਕਿਸਾਨ ਮੀਟਿੰਗ ਜਾਣਗੇ, ਜਿਵੇਂ ਜਿਵੇਂ ਅਵੇਅਰ ਹੋ ਰਹੇ ਆ ਕਿਸਾਨ ਮੀਟਿੰਗ ਜਾਣਗੇ।
ਹਾਂਜੀ, ਤੁਹਾਡਾ ਜਿਹੜਾ ਹੈਗਾ ਉਹ ਆਪਣਾ ਐਜੀਟੇਸ਼ਨ ਦਾ ਹੈਗਾ ਤੁਹਾਡਾ ਜੋ ਪਾਰਟੀ ਦਾ।
ਜੋ ਪਾਰਟੀ ਜਿਵੇਂ ਜਿਵੇਂ ਜਿਸ ਕਿਸਮ ਦੀ ਬਿਲਕੁਲ ਜੀ, ਜੋ
ਇਹ ਵੀ ਸ਼੍ਰੋਮਣੀ ਅਕਾਲੀ ਦਲ ਵੀ ਜਿਸ ਤਰ੍ਹਾਂ ਸੰਕੇਤ ਮਿਲ ਰਹੇ ਆ ਵੀ ਜਿਹੜੀ ਅਪਕਮਿੰਗ ਇਲੈਕਸ਼ਨ ਵਿੱਚ ਤੁਹਾਡਾ ਲੱਗ ਰਿਹਾ।
not only Shiromani Akali Dal, not only B J P, not only any other party ਜਿਹੜੀ ਕਹਿੰਦੇ ਕਿ ਆਪਾਂ ਇਹਦੇ ਵਿਰੋਧ ਦੇ ਵਿੱਚ ਹੈ, ਪੰਜਾਬ ਦਾ ਹਰ ਹਮਦਰਦ ਬੰਦਾ ਇਸ ਸਕੀਮ ਦੇ, ਇਸ ਪਲਾਨ ਦੇ ਉਲਟ ਹੈ।
ਗੱਲ ਕਰ
ਸਰ, ਜਿੱਦਾਂ ਹੁਣ ਆਪਾਂ ਦੇਖਿਆ ਵਾ ਕਿ ਹੁਣ ਜਿਹੜੀ ਬੀਜੇਪੀ ਸਰਕਾਰ ਆ ਹੁਣ ਕਿਸਾਨਾਂ ਦੇ ਨਾਲ ਖੜੀ ਆ, ਪਰ ਕੁਝ ਸਮਾਂ ਪਹਿਲਾਂ ਦੇਖਿਆ ਤੇ ਪਿਛਲੇ ਸਾਲਾਂ ਦੇ ਵਿੱਚ ਕਿਸਾਨ ਹੀ ਜਿਹੜਾ ਬੀਜੇਪੀ ਦਾ ਵਿਰੋਧ ਕਰ ਰਹੇ ਸੀ ਤੇ ਬੀਜੇਪੀ ਨੂੰ ਜਿਹੜੀਆਂ ਮੰਗਾਂ ਦੀ ਜਿਹੜੀ ਬੀਜੇਪੀ ਜਿਹੜੀਆਂ ਪੂਰੀਆਂ ਕਰ ਰਹੀਆਂ, ਕਾਲੇ ਕਾਨੂੰਨ ਦੇ ਸੰਬੰਧ ਵਿੱਚ ਜਿਹੜਾ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਜਾਨਾਂ ਵੀ ਗਈਆਂ ਬਹੁਤ ਸਾਰੀਆਂ।
ਦੇਖੋ, ਕਾਨੂੰਨ ਵਾਪਸ ਚਲੇ ਗਏ ਸੀਗੇ, ਉਹ ਵੀ ਕਿਸਾਨਾਂ ਨੂੰ ਇੱਕ ਗੁੰਮਰਾਹ ਉਦੋਂ ਕੀਤਾ ਗਿਆ ਸੀਗਾ। ਮੈਂ ਵੇਖਿਆ ਕਿ ਜਿਹੜੇ ਕਹਿੰਦੇ ਕਿ ਸਾਈਲੋ ਨਹੀਂ ਬਣਨ ਦੇਣਾ, ਉਹੀ ਕਿਸਾਨ ਸਾਈਲੋ ਦੇ ਵਿੱਚ ਕਣਕ ਜਾ ਕੇ ਵੇਚ ਰਿਹਾ ਆਪਦੀ। ਉਹ ਇੱਕ ਗਲਤ ਪ੍ਰੋਪਗੈਂਡਾ ਕੀਤਾ ਗਿਆ ਸੀਗਾ। ਉਹ ਉਹ ਫੇਸ ਜਿਹੜਾ ਹੈਗਾ ਉਹ ਓਵਰ ਹੋ ਚੁੱਕਿਆ ਫੇਸ।
ਠੀਕ ਹੈ।
Audio Jungle.